ਇਹ ਸਾਰੀ ਸਾਡੀ ਆਪਣੀ ਲੜਾਈ ਆ। ਸਾਨੂੰ ਤਾਂ ਸਾਲ ਦੋ ਸਾਲਾਂ ਬਾਅਦ ਇਹੋ ਜਿਹਾ ਅੰਦੋਲਨ, ਸਾਨੂੰ ਲੜਾਈ ਚਾਹੀਦੀ ਆ ਪੰਜਾਬ ਨੂੰ। ਜਿਹੜੇ ਪੰਜਾਬ ਨੇ 90% ਕੁਰਬਾਨੀਆਂ ਦਿੱਤੀਆਂ ਹੋਣ ਦੇਸ਼ ਨੂੰ ਬਚਾਉਣ ਦੇ ਲਈ, ਅੱਜ ਤੁਸੀਂ ਉਹਨਾਂ ਨਾਲ ਵਿਤਕਰਾ ਇਹ ਕਰ ਰਹੇ ਹੋ। ਇਹ ਪਤਾ ਕੀ ਕਹਿੰਦੇ ਨੇ, ਜਦੋਂ ਇਹ ਕਹਿੰਦੇ ਨੇ ਭਾਨਾ ਸਾਡਾ ਭਰਾ ਆ ਗਿਆ, ਫਿਰ ਉਹ ਤਸ਼ੱਦਦ ਸ਼ੁੱਦਦ ਮਿੰਟਾਂ 'ਚ ਭੁੱਲ ਜਾਂਦੇ ਆ। ਸਾਡੀ ਲੜਾਈ ਇਹਨਾਂ ਲੀਡਰਾਂ ਨਾਲ ਹੋਣੀ ਚਾਹੀਦੀ ਆ, ਸਾਨੂੰ ਆਪਸ ਦੇ ਵਿੱਚ ਨਹੀਂ ਲੜਨਾ ਚਾਹੀਦਾ। ਸਵਾਲ ਉਹ ਲੋਕਾਂ ਨੂੰ ਹੋਣਾ ਚਾਹੀਦਾ ਜਿਹੜੇ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ 23 ਫਸਲਾਂ ਤੇ, ਦਿਓ ਐਮਐਸਪੀ। ਸਾਡੇ ਆਗੂ ਸਾਹਿਬਾਨਾਂ ਦੀ ਤਿਆਰੀ ਹੈ, ਜਿਵੇਂ ਆਗੂ ਸਾਹਿਬਾਨ ਕਹਿਣਗੇ ਪੂਰਾ ਐਨ ਡਟ ਕੇ ਬਾਰਡਰ ਤੋੜਾਂਗੇ।
Bhana Sidhu ਵੀ ਇਸ ਧਰਨੇ ਦੇ ਵਿੱਚ ਹਾਜ਼ਰੀ ਲਵਾਉਣ ਪਹੁੰਚੇ ਨੇ। ਸਭ ਤੋਂ ਪਹਿਲਾਂ ਭਾਨਾ ਜੀ, ਹੁਣ ਸ਼ੰਭੂ ਹਾਜ਼ਰੀ ਲਵਾਉਣ ਆਏ ਹੋ, ਕੀ ਕਹਿਣਾ?
ਮੈਂ ਭੈਣੇ ਰੋਜ਼ ਦਾ ਹੀ ਇੱਥੇ ਆ ਮੈਂ ਇੱਕ ਦਿਨ ਨਹੀਂ, ਸ਼ੁਰੂ ਤੋਂ ਜਦੋਂ ਮੋਰਚਾ 13 ਤੇ ਪਤਾ ਨਹੀਂ ਮੈਂ 14 ਨੂੰ ਨਹੀਂ ਆ ਸਕਿਆ, ਪਤਾ ਨਹੀਂ 13 ਦੇ ਜਿੱਦਣ ਦਾ ਇਹ ਚੱਲਿਆ, ਮੈਂ ਰੋਜ਼ ਹੀ ਕਿਤੇ ਪਿੱਛੇ ਬੈਠਾ ਹੁੰਦਾ, ਕਿਤੇ ਕਿਤੇ ਬੈਠਾ ਹੁੰਦਾ।
ਜੀ।
ਇਹ ਗੱਲ ਸੁਣ ਲਓ ਧਿਆਨ ਨਾਲ, ਇਹ ਸਾਰੀ ਸਾਡੀ ਆਪਣੀ ਲੜਾਈ ਆ। ਅਸੀਂ ਕਿਸੇ ਲਈ ਨਹੀਂ ਆ ਰਹੇ, ਅਸੀਂ ਆਪਣੇ ਲਈ ਆ ਰਹੇ ਹਾਂ, ਆਪਣੇ ਪੰਜਾਬ ਨੂੰ ਬਚਾਉਣ ਲਈ ਆ ਰਹੇ ਹਾਂ, ਆਪਣੀ ਵਿਰਾਸਤ ਨੂੰ ਬਚਾਉਣ ਲਈ ਆ ਰਹੇ ਹਾਂ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ ਆ ਰਹੇ ਹਾਂ, ਆਪਣੀ ਖੇਤੀ ਸੈਕਟਰ ਨੂੰ ਬਚਾਉਣ ਲਈ ਆ ਰਹੇ ਹਾਂ, ਪੰਜਾਬ ਦੇ ਇਤਿਹਾਸ ਨੂੰ ਬਚਾਉਣ ਲਈ ਆ ਰਹੇ ਹਾਂ। ਹੁਣ ਤੁਸੀਂ ਇੱਕ ਗੱਲ ਦੱਸ ਭੈਣੇ ਮੇਰੀ, ਇਹ ਪਹਿਲਾਂ ਨਾ ਸਾਡਾ ਅੰਦੋਲਨ ਚੱਲਿਆ, ਕਿੰਨਾ ਕੁਛ ਉਹ ਤੋਂ ਅਸੀਂ ਲੈ ਕੇ ਆਏ ਹਾਂ, ਕਿੰਨਾ ਕੁਛ ਅਸੀਂ ਖੱਟ ਕੇ ਆਏ ਹਾਂ। ਹੁਣ ਜਿਹੜੀਆਂ ਫੌਜਾਂ ਨੇਗੀਆਂ, ਜੇ ਫੌਜਾਂ ਜੰਗਾਂ ਨਹੀਂ ਲੜਨਗੀਆਂ ਤਾਂ ਫੌਜਾਂ ਦਾ ਫਿਰ ਯੁੱਧ ਲੜਨਾ ਭੁੱਲ ਜਾਣਗੀਆਂ। ਸਾਨੂੰ ਤਾਂ ਸਾਲ ਦੋ ਸਾਲਾਂ ਬਾਅਦ ਇਹੋ ਜਿਹਾ ਅੰਦੋਲਨ, ਸਾਨੂੰ ਲੜਾਈ ਚਾਹੀਦੀ ਆ ਪੰਜਾਬ ਨੂੰ। ਸੈਂਟਰ ਨਾਲ ਮੱਥਾ ਲਾ ਕੇ ਸਾਡਾ ਲੱਗਣਾ ਚਾਹੀਦਾ।
ਇਸ ਵਾਰ ਸਰਕਾਰਾਂ ਦਾ ਇੰਤਜ਼ਾਮ ਜ਼ਿਆਦਾ ਹੈ।
ਦੇਖੋ ਜਿਹੜਾ ਇੰਤਜ਼ਾਮ ਇਹਨਾਂ ਦਾ, ਜਿਹੜਾ ਇਹ ਇਹਨਾਂ ਦਾ ਇੰਤਜ਼ਾਮ ਹੈ, ਇਹ ਉਸ ਤੋਂ ਵੀ ਮਾੜਾ ਪਊਗਾ ਇਹਨਾਂ ਨੂੰ। ਦੁਨੀਆ ਦੇਖ ਰਹੀ ਹੈ ਇਸ ਟਾਈਮ। ਆਹ ਨੌਜਵਾਨ ਗੱਲਾਂ ਕਰਦੇ ਸੀਗੇ, ਇਹ ਕੋਈ ਸਾਨੂੰ ਅਲੱਗ ਕਰਨ ਵਾਲੀਆਂ ਗੱਲਾਂ ਕਰ ਰਹੇ ਨੇ ਇਹ। ਜਿਹੜੇ ਪੰਜਾਬ ਨੇ 90% ਕੁਰਬਾਨੀਆਂ ਦਿੱਤੀਆਂ ਹੋਣ ਦੇਸ਼ ਨੂੰ ਬਚਾਉਣ ਦੇ ਲਈ, ਅੱਜ ਤੁਸੀਂ ਉਹਨਾਂ ਨਾਲ ਵਿਤਕਰਾ ਇਹ ਕਰ ਰਹੇ ਹੋ। ਜਿਹੜੇ ਪੰਜਾਬ ਨੇ ਅਨਾਜ ਦੇ ਭੰਡਾਰ ਭਰੇ ਹੋਣ, ਜਦੋਂ ਤੁਸੀਂ ਭੁੱਖੇ ਮਰਦੇ ਸੀ, ਜਦੋਂ ਤੁਸੀਂ ਅਮਰੀਕਾ ਅੱਗੇ ਜਾ ਕੇ ਹੱਥ ਅੱਡਦੇ ਸਾਨੂੰ ਅਨਾਜ ਦਿਓ ਅਨਾਜ ਦਿਓ, ਲੋਕਾਂ ਨੂੰ ਕਹਿੰਦੇ ਸੀ ਇੱਕ ਟਾਈਮ ਅਨਾਜ ਖਾ ਲਓ, ਇਹਨੇ ਅਨਾਜ ਦੇ ਭੰਡਾਰ ਭਰਿਆ, ਤੁਸੀਂ ਰਜਾ ਤੇ, ਜੇ ਤੁਸੀਂ ਰੱਜ ਲਏ ਸਾਡੇ ਤੇ ਉੱਪਰ ਆ ਤੁਸੀਂ ਗੋਲੀਆਂ ਬੰਬਾਂ ਸਿੱਟਦੇ।
ਇੱਕ ਵਾਰ ਫਿਰ ਤੋਂ ਦੇਸ਼ ਦਾ ਜਵਾਨ ਤੇ ਕਿਸਾਨ ਆਹਮੋ ਸਾਹਮਣੇ ਹੈ, ਨੁਕਸਾਨ ਕਿਸ ਦਾ?
ਨੁਕਸਾਨ ਜਿਹੜਾ ਨੁਕਸਾਨ ਦੀ ਗੱਲ ਆ, ਨੁਕਸਾਨ ਇਹ ਜਿਹੜੀਆਂ ਇਹ ਸਰਕਾਰਾਂ ਨੇ, ਜਿਹੜੇ ਲੀਡਰ ਨੇ, ਰਾਜਕਰਤਾ ਸ਼੍ਰੇਣੀਆਂ ਨੇ, ਸਾਨੂੰ ਪਾੜ ਕੇ ਰੱਖਦੀ ਹੈ। ਜਿੱਦਣ ਸਾਡੇ ਪੰਜਾਬ ਦੇ ਲੋਕ ਜਾਂ ਦੁਨੀਆ ਦੇ ਲੋਕ ਜਾਂ ਸਾਡੇ ਇਸ ਭਾਰਤ ਦੇ ਲੋਕ ਇਹ ਸਮਝ ਜਾਣ ਵੀ ਸਾਨੂੰ ਲੜਾ ਕੌਣ ਰਿਹਾ, ਲੜਨ ਵਾਲੇ ਕੌਣ ਹੈ, ਇਹ ਨੌਜਵਾਨ ਨੇ, ਕੋਈ ਗੱਲ ਨਹੀਂ, ਨੌਜਵਾਨਾਂ ਨੂੰ ਵੀ ਸਮਝ ਆਊਗੀ ਕਿਤੇ। ਜੇ ਨੌਜਵਾਨਾਂ ਨੇ ਪਰਾਂ ਨੂੰ ਮੂੰਹ ਤੱਕ ਤੇ ਪਰਾਂ ਨੂੰ ਮੂੰਹ ਮੋੜ ਤੇ ਨਾ ਸਰਕਾਰਾਂ ਵੱਲ ਮੋੜ ਤੇ, ਤਾਂ ਫਿਰ ਇਹਨਾਂ ਦੇ ਬੜੇ ਮਾੜੇ ਹਾਲਾਤ ਹੋਣਗੇ।
ਭਾਨਾ ਜੀ, ਇੱਕ ਥੋੜਾ ਜਿਹਾ ਨਿੱਜੀ ਸਵਾਲ, ਪਰਚੇ ਤੋਂ ਬਾਅਦ ਘਰ ਆਈ ਜਿਵੇਂ ਤੁਸੀਂ ਬਿਲਕੁਲ ਕਹਿੰਦੇ ਤਸ਼ੱਦਦ ਬਹੁਤ ਹੋਇਆ ਸੀ, ਉਸ ਤੋਂ ਬਾਅਦ ਸਿੱਧੀ ਹਾਜ਼ਰੀ ਫਿਰ।
ਸਾਰੇ ਪਰਚੇ ਕੈਂਸਲ ਕਰਾ ਕੇ ਆਇਆ, ਪੁਰਾਣੇ ਪਰਚੇ ਨੇ ਜਿਹੜੇ ਮੇਰੇ ਉਹ ਚੱਲ ਰਹੇ ਨੇਗੇ। ਤਸ਼ੱਦਦ ਹੁੰਦੇ ਹੀ ਨੇਗੇ, ਤਸ਼ੱਦਦ ਹੋਣੇ ਹੀ ਹੁੰਦੇ ਨੇਗੇ। ਆ ਹੁਣ ਆ ਜਿਹੜੇ ਭਰਾ ਖੜੇ ਨੇਗੇ, ਇਹ ਪਤਾ ਕੀ ਕਹਿੰਦੇ ਨੇ, ਜਦੋਂ ਇਹ ਕਹਿੰਦੇ ਨੇ ਭਾਨਾ ਸਾਡਾ ਭਰਾ ਆ ਗਿਆ, ਫਿਰ ਉਹ ਤਸ਼ੱਦਦ ਸ਼ੁੱਦਦ ਮਿੰਟਾਂ 'ਚ ਭੁੱਲ ਜਾਂਦੇ ਆ। ਜਦੋਂ ਬਾਪੂ ਕਹਿੰਦੇ ਸਾਡਾ ਪੁੱਤ ਆ ਗਿਆ, ਬੇਬੇ ਵਰਗੀਆਂ ਜੱਫੀ ਪਾ ਕੇ ਕਹਿੰਦੇ ਨੇ ਭਾਨਾ ਸਾਡਾ ਪੁੱਤ ਆ ਗਿਆ, ਫਿਰ ਉਹ ਤਸ਼ੱਦਦ ਸ਼ੁੱਦਦ ਫਿਰ ਨਹੀਂ ਯਾਦ ਰਹਿੰਦਾ। ਬਾਕੀ ਜਿਹੜੀ ਤਸ਼ੱਦਦ ਦੀ ਗੱਲ ਦੱਸਦੇ ਆ, ਮੇਰੇ ਨਾਲ ਚਲੋ ਪ੍ਰਮਾਤਮਾ ਦੀ ਕਿਰਪਾ ਏਡੀ ਵੱਡੀ ਆ, 28-28 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ, ਸਿਰ ਤਾਂ ਉਹਨਾਂ ਅੱਗੇ ਝੁਕਦਾ। ਜਿਹੜੇ ਐਡੇ ਵੱਡੀਆਂ ਕੁਰਬਾਨੀਆਂ ਦੇ ਕੇ, ਮੇਰੇ ਤਾਂ ਕੁਰਬਾਨੀ ਕੁਝ ਨਹੀਂ ਹੈਗੀ। ਮੈਂ ਤਾਂ ਕਹਿਣਾ ਵੀ ਮਹਾਰਾਜ ਕੋਈ ਵੱਡੀ ਕੁਰਬਾਨੀ ਲਵੇ, ਪੰਜਾਬ ਲਈ ਖੜਾਂਗੇ, ਡਟ ਕੇ ਲੜਾਂਗੇ।
ਤੇ ਹੁਣ ਇੱਕ ਮੈਸੇਜ ਨੌਜਵਾਨ ਨੂੰ।
ਨੌਜਵਾਨਾਂ ਨੂੰ, ਮੇਰੇ ਵੀਰਾਂ ਨੂੰ ਇਹ ਮੈਸੇਜ ਆ, ਸੁਨੇਹਾ ਜਿਹੜੀ ਸਾਨੂੰ ਰਾਜਕਰਤਾ ਸ਼੍ਰੇਣੀ, ਉਹ ਸਾਨੂੰ ਬਹੁਤ ਪਾੜ ਕੇ ਰੱਖਦੀ ਆ। ਲੀਡਰ ਸਾਨੂੰ ਬਹੁਤ ਪਾੜ ਕੇ ਰੱਖਦੇ ਨੇ। ਸਾਡੀ ਲੜਾਈ ਇਹਨਾਂ ਲੀਡਰਾਂ ਨਾਲ ਹੋਣੀ ਚਾਹੀਦੀ ਆ, ਸਾਨੂੰ ਆਪਸ ਦੇ ਵਿੱਚ ਨਹੀਂ ਲੜਨਾ ਚਾਹੀਦਾ। ਮੈਂ ਦੇਖ ਰਿਹਾ ਕੋਈ ਨੌਜਵਾਨ ਕਿਸੇ ਖਿਲਾਫ ਬੋਲ ਰਿਹਾ, ਕੋਈ ਕਿਸੇ ਖਿਲਾਫ ਬੋਲ ਰਿਹਾ, ਕਿਉਂਕਿ ਸਾਡਾ ਸਵਾਲ ਉਹ ਲੋਕਾਂ ਨੂੰ ਹੋਣਾ ਚਾਹੀਦਾ ਜਿਹੜੇ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ ਦੇ ਰੰਗ 23 ਫਸਲਾਂ ਤੇ ਦਿਓ ਐਮਐਸਪੀ। ਸਾਡਾ ਸਵਾਲ
ਭਾਨਾ ਜੀ, ਗੁੱਸਾ ਨਾ ਕਰਿਓ, ਪਰ ਜਦੋਂ ਤੁਹਾਡੇ ਪਿੰਡ ਵੀ ਜਾ ਕੇ ਕਰਿਆ ਸੀ ਭਾਨਾ ਸਿੱਧੂ ਨੇ ਇੱਕ ਟਾਈਮ ਤੇ ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜਿਆ ਸੀ, ਸੀਐਮ ਸਾਹਿਬ ਬਣੇ ਹੋਏ ਨੇ।
ਇੱਕ ਚੀਜ਼ ਮੇਰੀ ਗੱਲ ਸੁਣੋ ਭੈਣੇ ਮੇਰੀ, ਇੱਕ ਨਾ ਨੌਜਵਾਨਾਂ ਦੇ ਅੰਦਰ ਇੱਕ ਚਿਣਗ ਹੁੰਦੀ ਹੈ, ਲੋਕਾਂ ਅੱਗੇ ਚਿਣਗ ਹੁੰਦੀ ਹੈ ਵੀ ਕੋਈ ਕਈ ਵਾਰੀ ਵੀ ਆਹ ਸਾਡਾ ਬੰਦਾ ਕੋਈ ਪੰਜਾਬ ਦੀ ਸਾਡੇ ਦੀ ਗੱਲ ਕਰਦੇ, ਸਾਡੇ ਲਈ ਖੜਜੇ, ਸਾਡੇ ਅੰਦਰ ਹੁੰਦਾ। ਸਾਨੂੰ ਅਸੀਂ ਉਹ ਜਿਹੜੇ ਲੀਡਰਾਂ ਨੂੰ ਅਸੀਂ ਵਰਤ ਕੇ ਪਹਿਲਾਂ ਦੇਖ ਲਿਆ, 25-25 ਸਾਲਾਂ ਤੋਂ 5-5 ਵਾਰੀ ਮੁੱਖ ਮੰਤਰੀ ਬਣਾ ਕੇ ਦੇਖ ਲਿਆ। ਸਾਨੂੰ ਇਹ ਹੁੰਦਾ ਵੀ ਕਈ ਵਾਰੀ ਕੀ ਕੀ ਪਤਾ ਸਾਡੀ ਕੋਈ ਜਾ ਕੇ ਦਿੱਲੀ ਦੇ ਵਿੱਚ ਗੱਲ ਕਰੇ, ਕੀ ਕੀ ਪਤਾ ਸਾਡੇ ਜਾ ਕੇ ਪੰਜਾਬ ਦੀ ਗੱਲ ਕਰੇ। ਅਸੀਂ ਫਿਰ ਉਹ ਸਾਥ ਉਦੋਂ ਦੇ ਦਿੰਦੇ ਹਾਂ। 4-5 ਮਹੀਨੇ ਸਾਥ ਦਿੱਤਾ, ਇਸ ਤੋਂ ਬਾਅਦ ਚ 4-5 ਸਾਲ ਹੋ ਗਏ ਲਗਾਤਾਰ ਕਿਸਾਨੀ ਮਜ਼ਦੂਰੀ ਦਾ ਝੰਡਾ ਹੈ। ਤੁਸੀਂ ਮੈਨੂੰ ਦਿੱਲੀ ਵੀ ਦੇਖਿਆ ਹੋਣਾ, ਗਿਣਵੇਂ ਚੁਣਵੇਂ ਵਾਰ ਘਰੇ ਗਿਆ ਸੀ। ਤੁਸੀਂ ਮੈਨੂੰ ਘੱਲ ਖੁਰਦ ਦੀਆਂ ਨਹਿਰਾਂ ਤੇ ਵੀ ਲੜਦੇ ਨੂੰ ਦੇਖਿਆ ਹੋਣਾ, ਤੁਸੀਂ ਮੈਨੂੰ ਫੈਕਟਰੀਆਂ ਅੱਗੇ ਵੀ ਲੜਦੇ ਨੂੰ ਦੇਖਿਆ ਹੋਣਾ, ਤੁਸੀਂ ਮੈਨੂੰ ਪੰਜਾਬੀ ਬੋਲੀ ਦੇ ਜਿਹੜੇ ਪਰਚੇ ਪਏ ਨੇ ਉਹਨਾਂ ਲਈ ਵੀ ਲੜਦੇ ਦੇਖਿਆ ਹੋਣਾ, ਤੁਸੀਂ ਮੈਨੂੰ ਹਰ ਇੱਕ ਲਈ ਲੜਦਾ ਦੇਖਿਆ ਹੋਣਾ। ਹੁਣ ਲੋਕਾਂ ਲਈ ਹਰ ਇੱਕ ਪਾਸਿਓਂ ਲੜਦੇ ਆ। ਕਈ ਵਾਰੀ ਸਾਡੇ ਨੌਜਵਾਨ ਹੁੰਦਾ ਵੀ ਯਾਰ ਕੋਈ ਸਾਡਾ ਕੋਈ ਬਦਲਾਅ ਕਰ ਦੇਣ, ਪਰ ਜਿਹੜੇ ਹੱਕ ਇਹ ਬਣਦਾ ਜਿਨ੍ਹਾਂ ਨੂੰ ਅਸੀਂ ਚੁਣਿਆ, ਲੜਾਈ ਤਾਂ ਉਹਨਾਂ ਦੀ ਹੈ ਇਹ। ਜੇ ਕਿਤੇ ਸਾਰੇ 117 ਦੇ 17 ਐਮਐਲਏ ਇਕੱਠੇ ਹੋ ਕੇ, 13 ਐਮਪੀ ਇਕੱਠੇ ਹੋ ਕੇ, 7 ਰਾਜ ਸਭਾ ਮੈਂਬਰ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਜਾਣ, ਦੱਸਣ ਇਹ ਜਾ ਕੇ ਨੈਸ਼ਨਲ ਮੀਡੀਆ ਨੂੰ ਵੀ ਤੁਸੀਂ ਸਾਡੇ ਲੋਕਾਂ ਦੇ ਉੱਪਰ ਕੀ ਕਰ ਰਹੇ ਹੋ।
ਨੈਸ਼ਨਲ ਮੀਡੀਆ ਨੇ ਤਾਂ ਇਹ ਮਾਹੌਲ ਬਣਾਇਆ।
ਨੈਸ਼ਨਲ ਤੁਸੀਂ ਜਾ ਕੇ ਨਾ ਭੈਣ ਮੇਰੀ ਲੋਕ ਸਭਾ ਦੇ ਵਿੱਚ ਬੈਠਣ, ਉੱਥੇ ਲੋਕ ਸਭਾ ਮੂਹਰੇ ਬੈਠਣ, ਜੰਤਰ ਮੰਤਰ ਮੂਹਰੇ ਬੈਠਣ, ਉੱਥੇ ਜਾ ਕੇ ਧਰਨਾ ਇਹ ਲਾਉਣ, ਤੁਸੀਂ ਸਾਡੇ ਕਿਸਾਨਾਂ ਦੇ ਨਾਲ ਕੀ ਹਾਲਾਤ ਕਰ ਰਹੇ ਹੋ।
ਨੈਸ਼ਨਲ ਮੀਡੀਆ ਨੇ ਇਸ ਵਾਰ ਮਾਹੌਲ ਬਣਾਤਾ ਕਿ ਅੰਦੋਲਨ ਸਿਰਫ ਪੰਜਾਬ ਦਾ।
ਨੈਸ਼ਨਲ ਮੀਡੀਆ ਜੇ ਉਹਨਾਂ ਨੇ ਨੈਸ਼ਨਲ ਮੀਡੀਆ ਨੇ ਪਹਿਲਾਂ ਹੀ ਬਹੁਤ ਕੁਝ ਕਰਿਆ, ਹੁਣ ਵੀ ਬਹੁਤ ਕੁਝ ਕਰਿਆ। ਨੈਸ਼ਨਲ ਮੀਡੀਆ ਨੂੰ ਇਹ ਵੀ ਚੀਜ਼ ਪਤਾ ਹੈ ਕਿ ਜਿਹੜਾ ਇਹ ਭਾਰਤ ਆ ਚੱਲਦਾ ਕਿਹਦੇ ਸਿਰ ਤੇ ਹੈ। ਨੈਸ਼ਨਲ ਮੀਡੀਆ ਨੂੰ ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਪੰਜਾਬ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਆ, ਉਹਨਾਂ ਨੂੰ ਪਤਾ ਹੈ ਇਹ ਉਸ ਦੇ ਵਾਰਸ ਨੇਗੇ, ਇਹ ਤੋਂ ਬਿਨਾਂ ਭਾਰਤ ਨਹੀਂ ਚੱਲ ਸਕਦਾ।
ਇੱਕ ਆਖਰੀ ਸਵਾਲ, ਜੇ ਜਾਣਾ ਪੈਂਦਾ ਹੈ ਤਾਂ ਕੀ ਤਿਆਰੀ ਹੈ?
ਤਿਆਰੀ ਹੈ, ਸਾਡੇ ਆਗੂ ਸਾਹਿਬਾਨਾਂ ਦੀ ਤਿਆਰੀ ਹੈ, ਜਿਵੇਂ ਆਗੂ ਸਾਹਿਬਾਨ ਕਹਿਣਗੇ ਪੂਰਾ ਐਨ ਡਟ ਕੇ ਬਾਰਡਰ ਤੋੜਾਂਗੇ।
ਤਾਂ ਤੁਸੀਂ ਵੇਖਿਆ ਕਿ ਭਾਨਾ ਸਿੱਧੂ ਜੋ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਕਿਸਾਨੀ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਹੋਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਵੀ ਕਿਸਾਨ ਆਗੂਆਂ ਦਾ ਸੁਨੇਹਾ ਹੋਏਗਾ ਉਸ ਮੁਤਾਬਕ ਹੀ ਉਹ ਅਗਲਾ ਕਦਮ ਚੱਕਣਗੇ। ਸ਼ੰਭੂ ਬਾਰਡਰ ਤੋਂ ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ।